ਅਨਭੂਤ ਅੰਗ ਆਭਾ ਅਭੰਗ, ਗਤ ਮਿਤ ਅਪਾਰ ਗੁਣ ਗਨ ਉਦਾਰ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ, ਅਤ ਦੁੱਤ ਪ੍ਰਚੰਡ ਮਿਤ ਗਤ ਅਖੰਡ। ਆਲਿਸੈ ਕਰਮ ਅਦ੍ਰਿਸੈ ਧਰਮ, ਸਰਬਾ ਪ੍ਰਣਾਢਿ ਅਨਡੰਡ ਬਾਢਿ। ਚਾਚਰੀ ਛੰਦ ਤਵ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਯੰ ਕਰੀਯੰ ਨਿਰਨਾਮੇ ਅਕਾਮੇ।
ਖਾਲਸਾ ਜੀ, ਇਹ ਛੰਦ ਦੇ ਅੰਦਰ ਜਿੱਥੇ ਗੋਬਿੰਦੇ ਪਾਠ ਹੈ ਉੱਥੇ ਹੋੜਾ ਵੀ ਹੈ ਗੱਗੇ ਨੂੰ ਤੇ ਔਂਕੜ ਵੀ ਹੈ। ਇਹ ਦੋਨੋਂ ਸੰਕੀਰਨ ਸਮਝ ਲੈਣੇ, ਨਾ ਬਹੁਤੀ ਲੰਮੀ ਆਵਾਜ਼ ਨਾ ਬਹੁਤੀ ਛੋਟੀ। ਕਿਉਂ? ਔਂਕੜ ਲਘੂ ਲਗ ਹੈ, ਹੋੜਾ ਦੀਰਘ ਲਗ ਹੈ। ਇਸ ਕਰਕੇ ਇਹਦੇ 'ਚ ਬਹਿਸ ਨਹੀਂ ਕਰਨੀ ਖਾਲਸੇ ਨੇ ਆਪਸ ਵਿੱਚ ਹੀ। ਜੇ ਰਾਗੀ ਸਿੰਘ ਗਾਇਨ ਕਰਦੇ ਆ, ਉਹ ਵਧਾ ਲੈਂਦੇ ਆ, ਉਹਨਾਂ ਵਾਸਤੇ ਹੋੜਾ ਵੀ ਹਾਜ਼ਰੀ ਹੈ। ਜੇ ਖਾਲਸਾ ਸੁਤੇ ਸਿੱਧ ਪਾਠ ਕਰਦਾ ਹੈ ਤਾਂ ਗੋਬਿੰਦੇ ਮੁਕੰਦੇ ਉਦਾਰੇ ਇਹ ਪਾਠ ਕਰਦਾ ਹੈ। ਸੋ ਆਪ ਜੀ ਦੇ ਪਾਸ ਵੀ ਸੁਸ਼ੋਭਿਤ ਹੋਵੇਗਾ ਭਾਗਾਂ ਤੇ। ਦੋ ਲਗਾਂ ਹਨ, ਇਹ ਹੋੜਾ ਵੀ ਹੈ ਤੇ ਔਂਕੜ ਵੀ ਹੈ। ਜੇ ਨਹੀਂ ਹੈ ਇੱਕ ਲਗ ਤਾਂ ਲਾ ਲਓ।
ਭੁਜੰਗ ਪ੍ਰਿਆਤ ਛੰਦ। ਚੱਤਰ ਚੱਕਰ ਕਰਤਾ ਚੱਤਰ ਚੱਕਰ ਹਰਤਾ, ਚੱਤਰ ਚੱਕਰ ਦਾਨੇ ਚੱਕਰ ਚੱਕਰ ਜਾਣੈ। ਚੱਤਰ ਚੱਕਰ ਵਰਤੀ ਚੱਤਰ ਚੱਕਰ ਭਗਤੀ ਭਰਤੀ ਚੱਤਰ ਚੱਕਰ ਵਰਤੀ ਚੱਤਰ ਚੱਕਰ ਭਰਤੀ, ਚੱਤਰ ਚੱਕਰ ਪਾਲੇ ਚੱਤਰ ਚੱਕਰ ਕਾਲੇ, ਚੱਤਰ ਚੱਕਰ ਪਾਸੇ ਚੱਤਰ ਚੱਕਰ ਵਾਸੇ, ਚੱਤਰ ਚੱਕਰ ਮਾਨਿਆ ਚੱਤਰ ਚੱਕਰ ਦਾਨਿਆ।
ਠੀਕ ਹੈ।
ਚਾਚਰੀ ਛੰਦ। ਨਾ ਸਤਰੈ ਨਾ ਮਿੱਤਰੈ ਨਾ ਭਰਮੰ ਨਾ ਭਿਤਰੈ, ਨਾ ਕਰਮੰ ਨਾ ਕਾਏ ਅਜਨਮੰ ਅਜਾਏ, ਨਾ ਚਿੱਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ। ਪ੍ਰਿਥੀਸੈ ਅਦੀਸੈ ਅਦਿਰਸੈ ਅਕਿਰਸੈ। ਭਗਵਤੀ ਛੰਦ ਤਵ ਪ੍ਰਸਾਦ ਕਥਤੇ। ਕੇ ਆਛਿਜ ਦੇਸੈ ਕੇ ਅਭਿਜ ਭੇਸੈ, ਕੇ ਆਗੰਜ ਕਰਮੈ ਕੇ ਅਭੰਜ ਭਰਮੈ, ਕੇ ਅਭਿਜ ਲੋਕੈ ਕੇ ਅਦਿਤ ਸੋਕੈ, ਕੇ ਅਵਧੂਤ ਵਰਨੈ ਕੇ ਵਿਭੂਤ ਕਰਨੈ, ਕੇ ਰਾਜੰ ਪ੍ਰਭਾ ਹੈ ਕੇ ਧਰਮੰ ਤੁਝਾ ਹੈ, ਕੇ ਆਸੋਕ ਵਰਨੈ ਕੇ ਸਰਵਾਇਆ ਭਰਨੈ, ਕੇ ਜਗਤੰ ਕ੍ਰਿਤੀ ਹੈ ਕੇ ਛਤਰੰ ਛਤਰੀ ਹੈ, ਕੇ ਬ੍ਰਹਮੰ ਸਰੂਪੈ ਕੇ ਅਨਭਉ ਅਨੂਪੈ, ਕੇ ਆਦ ਅਦੇਵ ਹੈ ਕੇ ਆਪ ਅਭੇਵ ਹੈ, ਕੇ ਚਿਤਰੰ ਬਿਹੀਨੈ ਕੇ ਏਕੈ ਆਧੀਨੈ, ਕੇ ਰੋ ਕੇ ਰੋਜੀ ਰਜਾ ਕੈ ਰਹੀਮੈ ਰਿਹਾਕੈ, ਕੇ ਪਾਕ ਬੇਐਬ ਹੈ ਕੇ ਗੈਬੁਲ ਗੈਬ ਹੈ, ਕੇ ਅਫਵੁਲ ਗੁਨਾਹ ਹੈ ਕੇ ਸ਼ਾਹਾਨ ਸ਼ਾਹ ਹੈ, ਕੇ ਕਾਰਨ ਕੋ ਨਿੰਦ ਹੈ ਕੇ ਰੋਜੀ ਦੇਹੰਦ ਹੈ, ਕੇ ਰਾਜਕ ਰਹੀਮ ਹੈ, ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ, ਕੇ ਸਰਬਤਰ ਮਾਨਿਐ, ਕੇ ਸਰਬਤਰ ਦਾਨਿਐ, ਕੇ ਸਰਬਤਰ ਗੌਨੈ, ਕੇ ਸਰਬਤਰ ਭੌਨੈ, ਕੇ
ਇੱਥੇ ਖਾਲਸਾ ਜੀ ਕਿ ਸਰਬੱਤਰ ਮਾਨਿਆ ਨੰਨੇ ਨੂੰ ਸਿਆਰੀਆਂ ਹਨ। ਇਹ ਇੱਥੇ ਲਾ ਲਿਓ, ਸ਼ਾਇਦ ਨਹੀਂ ਲੱਗੀ।
ਇੱਥੇ
ਨੰਨੇ ਨੂੰ ਮਾਨਿਆ ਨੂੰ ਵੀ ਤੇ ਦਾਨਿਆ ਵਾਲੇ ਨੰਨੇ ਨੂੰ ਵੀ ਸਿਆਰੀਆਂ ਲਾ ਲਿਓ, ਬਿਹਾਰੀ ਨਾ ਲਾ ਬੈਠੇ ਭੁਲੇਖੇ ਨਾ ਕਿਤੇ, ਸਿਆਰੀਆਂ ਲਾਇਓ।
ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਰਾਜੈ, ਕੇ ਸਰਬਤਰ ਸਾਜੈ, ਕੇ ਸਰਬਤਰ ਦੀਨੈ, ਕੇ ਸਰਬਤਰ ਲੀਨੈ, ਕੇ ਸਰਬਤਰ ਜਾਹੋ, ਕੇ ਸਰਬਤਰ ਭਾਹੋ, ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਕਾਲੈ, ਕੇ ਸਰਬਤਰ ਪਾਲੈ।